ਫਸਦਾਂ ਬੁਧਾ ਕੀਆ ਮਤਾ ਜਿਹੜਾ ਨਵਾਂ ਗਾਜ਼ ਕੀਤਾ ਜਾ ਰਿਹਾ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਆਪਣੇ ਸਿਧਾਂਤ ਤੋਂ ਥੜ ਗਿਆ ਔਰ ਕੁਰਬਾਨੀ ਵਾਲੇ ਜੇਲ੍ਹਾਂ ਵਾਲੇ ਪੰਥ ਲਈ ਮਰ ਮਿਟਣ ਵਾਲੇ ਲੋਕਾਂ ਦੇ ਇਹ ਸਿਧਾਂਤ ਤੇ ਅਕਾਲੀ ਦਲ ਜਿਹੜਾ ਖੜਾ ਸੀ ਜਿਹੜਾ 103 ਸਾਲ ਪੁਰਾਣਾ ਸੀ ਲੇਕਿਨ ਮੌਜੂਦਾ ਟਾਈਮ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਇਹ ਉਹਨਾਂ ਸਿੱਖੀ ਸਿਧਾਂਤਾਂ ਤੋਂ ਪਰੇ ਚਲੇ ਗਏ ਔਰ ਸਿੱਖੀ ਸਦਾਤਾ ਨੂੰ ਤਰਲੰਜਰੀ ਜਿਹੜੀ ਹਿਦੇਤੀ ਸੋ ਨਵੇਂ ਤੌਰ ਤੇ ਕਾਲੀ ਦਲ ਜਿਹੜਾ ਹੈ ਉਹ ਖਾਲੀ ਦਲ ਹੋ ਗਿਆ ਔਰ ਉਹ ਜੋ ਤਕਰੀਬਨ ਕਾਲੀ ਦਲ ਦੀ ਰੂਹ ਜਿਹੜੀ ਆ ਮਰ ਚੁੱਕੀ ਆ ਉਸ ਰੂਹ ਨੂੰ ਦੁਬਾਰਾ ਜ਼ਿੰਦਾ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਹੈ ਇਹ ਸਾਰੀ ਲੀਡਰਸ਼ਿਪ ਜਿਹੜੀ ਸੀ ਉਹਨਾਂ ਨੇ ਕਿਹਾ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਜਾਵਾਂਗੇ ਉਹਨਾਂ ਨੇ ਕਿਹਾ ਜੀ ਗਲਤੀਆਂ ਹੋਈਆਂ ਨੇ ਭਾਵੇਂ ਗਲਤੀਆਂ ਜਿਹੜੀਆਂ ਨੇ ਹੋ ਸਕਦਾ ਜ਼ਿੰਮੇਵਾਰ ਤੋਂ ਹੋਈਆਂ ਹੋਣ ਪ੍ਰਧਾਨ ਤੋਂ ਹੋਈਆਂ ਹੋਣ ਲੇਕਿਨ ਉਹ ਕੋਈ ਨਹੀਂ ਵੀ ਬੈਠੇ ਸੀ ਤੇ ਸਾਡੇ ਅਸੀਂ ਮੌਕੇ ਤੇ ਬੋਲਣਾ ਚਾਹੀਦਾ ਸੀ ਬੋਲੇ ਨਹੀਂ ਜੇ ਤਰ ਚੰਦੂ ਮਾਇਰਾ ਸਾਹਿਬ ਰਖੜਾ ਸਾਹਿਬ ਹੀ ਮਲੂਕਾ ਸਾਹਿਬ ਸੀ ਉਹਦੇ ਵਾਸਤੇ ਇੱਕ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਇਹ ਗੱਲ ਕਹਿਣੀ ਹੈ ਕਿ ਜਾਣੇਨ ਜਣ ਜਿਹੜੀ ਗਲਤੀ ਹੋਈਆਂ ਨੇ ਅਸੀਂ ਬੋਲੇ ਨਹੀਂਗੇ ਸਾਨੂੰ ਸਜ਼ਾ ਜਿਹੜੀ ਇੱਥੇ ਲਾਈ ਜਾਵੇ ਕੌਣ ਕੌਣ ਆਏਗਾ ਇਹ ਸਾਰਾ ਜਿਹੜਾ ਕੱਲ ਇਕੱਠੇ ਹੋਈ ਸੀ ਨਾ ਸਾਰਾ ਬਹੁਤ ਵੱਡੀ ਗਿਣਤੀ ਚ ਸੀ ਸੀ ਬਦਲ ਵੀ ਹੋਣਗੇ ਨਹੀਂ ਉਹਨਾਂ ਨਹੀਂ ਉਹਨਾਂ ਤੋਂ ਬਗੈਰ ਜਿਹੜੇ ਨੇ ਉਹ ਤਾਂ ਉਹਨਾਂ ਹੁੰਦਾ ਸਗੋਂ ਉਹਨਾਂ ਨੂੰ ਅੱਜ ਤੋਂ ਪਹਿਲਾਂ ਕਹਿੰਦੇ ਰਹੇ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਵੀ ਕਹਿੰਦੇ ਰਿਹਾ ਕਿ ਕਾਲ ਤਖਸਾਲ ਤੇ ਮਾਫੀ ਮੰਗਣੀ ਚਾਹੀਦੀ ਲੇਕਿਨ ਉਹ ਆਏ ਨਹੀਂ ਗਏ ਅਕਾਲੀ ਦਲ ਦੇ ਖਾਲੀ ਹੁੰਦਾ ਮੁੱਖ ਕਾਰਨ ਕੀ ਮੰਦੇ ਹੋ ਤੁਸੀਂ ਵੀ ਅਕਾਲੀ ਦਲ 'ਚ ਰਹੇ ਹੋ ਬਹੁਤ ਦੇਰ ਅੱਜ ਵੀ ਅਕਾਲੀ ਦਲ ਚੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਇੱਕ ਮਕਸਦ ਕੀ ਡਿਕਟੇਟਰਸ਼ਿਪ ਆ ਗਈ ਅਕਾਲੀ ਦਲ 'ਚ ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ ਸੀ ਰਹਿ ਗਿਆ ਔਰ ਅਕਾਲੀ ਦਲ ਜਿਹੜਾ ਸੀ ਇਹ ਸਿੱਖੀ ਊਸੂਲਾਂ ਤੇ ਖੜਾ ਸੀ ਸਿੱਖੀ ਸਿਧਾਂਤਾਂ ਤੇ ਖ ਔਰ ਇਹਦੀ ਜਿਹੜੀ ਹੈਗੀ ਆ ਸਿਰਜਣਾ ਜਿਹੜੀ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਤੀ ਗਈ ਸੀ ਲੇਕਿਨ ਧਰਮ ਦੇ ਉੱਤੇ ਜਿਹੜੀ ਆ ਰਾਜਨੀਤੀ ਹਾਵੀ ਹੋ ਗਈ ਸੀ ਔਰ ਧਰਮ ਉੱਪਰ ਚਾਹੀਦਾ ਸੀ ਕਿਉਂਕਿ ਸਾਡਾ ਬੀਰੀ ਪੀਰੀ ਦਾ ਸਿਧਾਂਤ ਗੁਰੂ ਅਰਗੁਪ ਮੀਨ ਸਾਹਿਬ ਨੇ ਸਾਨੂੰ ਦਿੱਤਾ ਸੀ ਲੇਕਿਨ ਰਾਜਨੀਤੀ ਥੱਲੇ ਰਹਿ ਗਈ ਤੇ ਧਰਮ ਜਿਹੜਾ ਸੀ ਉੱਪਰ ਰਹਿ ਗਿਆ ਔਰ ਕਾਲੀ ਦਲ ਜਿਹੜਾ ਇਹ ਰਿਸ਼ਤੋ ਕ੍ਰੀਏਟ ਹੋ ਗਿਆ ਔਰ ਸੈਵਨ ਸਟਾਰ ਹੋਟਲਾਂ 'ਇਠਾਂ ਰਣ ਲੱਗ ਪਿਆ ਔਰ ਕਾਲੀ ਦਲ ਜਿਹੜਾ ਸੀ ਉਹ ਸਿੱਖੀ ਸਿਧਾਂਤ ਨੂੰ ਪ੍ਰਣਾਏ ਹੋਏ ਲੋਕਾਂ ਦਾ ਇੱਕ ਸਮੂਹ ਸੀ ਔਰ ਪੰਜਾਬ ਦੀ ਤੇ ਸਿੱਖਾਂ ਦੀ ਇਹ ਆਵਾ ਔਰ ਕਾਲੀ ਦਲ ਜਿੱਥੇ ਧਰਮ ਨੂੰ ਨਾਲ ਲੈ ਕੇ ਚੱਲਦਾ ਸੀ ਉਥੇ ਨਾਲ-ਨਾਲ ਕਿਸਾਨੀ ਦਾ ਮੁੱਦਾ ਸੀ ਸਾਡੇ ਜਿਹੜੇ ਕਿਸਾਨੀ ਨੂੰ ਜਵਾਨੀ ਨੂੰ ਔਰ ਉਹ ਸਾਰੇ ਮੁੱਦੇ ਜਿਹੜੇ ਇਸ ਸ਼੍ਰੋਮਣੀ ਕਾਲੀ ਦਲ ਛੱਡ ਗਿਆ ਜਿਤਨਾ ਕਿਸਾਨਾਂ ਦਾ ਸੰਘਰਸ਼ ਚੱਲਿਆ ਸੀ ਤੇ ਕਾਲੀ ਦਲ ਨੇ ਪਹਿਲਾਂ ਵਿਰੋਧ ਕਰਤਾ ਜੇ ਜੋਰ ਪਿਆ ਅਕਾਲੀ ਦਲ ਨੂੰ ਦੇ ਹੱਕ 'ਚ ਹੋ ਗਿਆ ਫਿਰ ਅਸਤੀ ਇਹ ਨਹੀਂ ਗੱਲ ਕਾਲੀ ਦਲ ਦੀ ਆਪਣੀ ਪਾਲਿਸੀ ਸੀ ਔਰ ਕਾਲੀ ਦਲ ਦਾ ਇੱਕ ਆਪਣਾ ਸਿਧਾਂਤ ਸੀ ਉਹ ਸਦਾਂ ਤੂੰ ਜਦੋਂ ਕਾਲੀ ਦਲ ਛੱਡ ਗਿਆ ਤੇ ਕਾਲੀ ਦਲ ਜਿਹੜਾ ਹੈ ਉਹ ਵਾਰ-ਵਾਰ ਹਾਰ ਹੁੰਦੀ ਰਹੀ ਵਾਰ-ਵਾਰ ਹੁਣ ਇਹ ਹਾਦ ਤੇ ਵਰਕਰੇ ਮੰਗ ਕਰਦੇ ਆ ਪੰਜਾਬ ਦੇ ਲੋਕ ਕਿ ਇਹ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਆ ਔਰ ਕਾਲੀ ਦਲ ਦਾ ਸਰਾ ਢਾਂਚਾ ਕਾਲੀ ਦਲ ਦਾ ਪ੍ਰਧਾਨ ਇਹ ਨਵੇਂ ਸਿਰੇ ਤੋਂ ਇਹ ਚੁਣਿਆ ਜਾਣਾ ਚਾਹੀਦਾ ਜਿਹੜਾ ਸਿੱਖੀ ਸਿਧਾਂਤਾਂ ਨੂੰ ਪਰਨਾਇਆ ਹੋਵੇ ਇਹ ਬੰਦਾ ਰਾਜਨੀਤਿਕ ਫਾਇਦੇ ਲੈਣ ਲਈ ਕਿ ਅਕਾਲੀ ਦਲ ਨੂੰ ਵਰਤਿਆ ਗਿਆ ਸੀ ਜਿਵੇਂ ਕਿ ਪਹਿਲਾਂ ਅਕਾਲੀ ਦਲ ਸੀ ਹੁਣ ਜਿਵੇਂ ਰਾਜਨੀਤਿਕ ਫਾਇਦੇ ਲੈਣ ਲਈ ਵਰਤਿਆ ਗਿਆ ਸੀ ਤਾਂ ਹੀ ਅੱਜ ਦੇਖੋ ਤੁਹਾਡੇ ਸਾਹਮਣੇ ਇਹ ਜੋਸ਼ ਹੋਇਆ ਪਿਛਲੇ ਸਾਲਾਂ ਦੇ ਵਿੱਚ ਅ ਕਾਲੀ ਦਲ ਦੀ ਚਤਰਾ ਹੁੰਦ ਨੂੰ ਜ ਅਕਾਲੀ ਦਲ ਦੀ ਦੇਖ ਨੂੰ ਚਤਰਾ ਖਤਮ ਕੀਤਾ ਗਿਆ ਇਹ ਸਾਰਿਆਂ ਦੇ ਸਾਰਾ ਸਾਹਮਣੇ ਆ ਔਰ ਲੋਕ ਕਹਿੰਦੇ ਆ ਵੀ ਕਾਲੀ ਦਲ ਨਹੀਂ ਮਰਨਾ ਚਾਹੀਦਾ ਇਹ ਪੰਜਾਬ ਦੀ ਇੱਕੋ ਇੱਕ ਰੀਜਨਲ ਪਾਰਟੀ ਜਿਹੜੀ ਪੰਜਾਬ ਦੀ ਤੇ ਪੰਥ ਦੀ ਗੱਲ ਕਰ ਸਕਦੀ ਆ ਔਰ ਲੋਕਾਂ ਦੇ ਵਿੱਚ ਇਸ ਗੱਲ ਦਾ ਬੜੀ ਵੱਡੀ ਲੋਕਾਂ ਨੂੰ ਇਸ ਗੱਲ ਦੀ ਪੀੜਾ ਹੈ ਕਿ ਕਾਲੀ ਗੱਲ ਜਿਹੜਾ ਹਾਸ਼ੀਅਤ ਆਇਆ ਤੇ ਕਿਉਂ ਆਇਆ ਇਹਦੇ ਕਾਰਨ ਲੱਭ ਕੇ ਇਹਦੀ ਲੀਡਰਸ਼ਿਪ ਜਿਹੜੀ ਚੇਂਜ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਰਮੋਖੋ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਪ੍ਰਧਾਨ ਜਿਹੜਾ ਚਾਹੀਦਾ ਨਾ ਹੋ ਜੀ ਕਿ ਨਵੇਂ ਪ੍ਰਧਾਨ ਦੀ ਚੋਣ ਮੈਂ ਨਹੀਂ ਕਹਿ ਸਕਦਾ ਕੋਈ ਕਿ ਨਵੇਂ ਪ੍ਰਧਾਨ ਦੀ ਚੋਣ ਇੱਕ ਸਿਸਟਮ ਬਣਾਵਾਂਗੇ ਇੱਕ ਇੱਕ ਡੈਕਰੋਮ ਬਣਾਵਾਂਗੇ ਇੱਕ ਉਹਦੇ ਵਾਸਤੇ ਲੋਕਾਂ ਦੀ رائے ਲਈ ਜਾਊਗੀ ਉਹਦੇ ਚ ਸਾਡੇ ਜਿਹੜੇ ਨੇ ਬੁੱਧੀਜੀਵੀ ਵੀ ਹੋਣਗੇ ਉਹਦੇ ਸਾਡਾ ਸਮਾਜ ਵੀ ਹੋਊਗਾ ਉਹਦੇ ਸਾਡੇ ਕਾਰਸੇ ਵਾਲੇ ਸੰਤਾਂ ਦਾ ਵੀ ਹੋਊਗਾ ਉਹਦੇ ਚ ਕਿਸਾਨ ਵੀ ਹੋਣਗੇ ਉਹਦੇ ਸਰ ਨੌਜਵਾਨ ਵੀ ਹੋਣਗੇ ਔਰ ਸਾਰਿਆਂ ਨੂੰ ਇੱਕ ਸਰਵ ਪ੍ਰਵਾਨਤ ਲੀਡਰ ਜਿਹੜਾ ਨਾ ਜਿਹਦੀ ਦਿਖ ਵੀ ਧਾਰਮਿਕ ਹੋਵੇ ਕੁਰਬਾਨੀ ਵੀ ਹੋਵੇ ਜੇਲ ਵੀ ਹੋਵੇ ਔਰ ਪੰਥ ਪ੍ਰਸਤ ਵੀ ਹੋਵੇ ਔਰ ਕਾਲੀ ਦਲ ਦਾ ਪ੍ਰਧਾਨ ਜਿਹੜਾ ਇਲੈਕਸ਼ਨ ਨਹੀਂ ਲੜੂਗਾ ਕਾਲੀ ਦਲ ਦਾ ਪ੍ਰਧਾਨ ਇਲੈਕਸ਼ਨ ਨਹੀਂ ਲੜੂਗਾ ਤੇ ਕਾਲੀ ਦਲ ਦਾ ਜਿਹੜਾ ਹੈਡ ਆਫ ਸੋ ਉਹ ਸਾਡਾ ਇਥੋਂ ਹਾਈਜੈਕ ਹੋ ਗਿਆ ਸੀ ਉਹ ਮੁੜ ਕੇ ਇਥੇ ਅਵਰਸਰ ਸਾਹਿਬ ਦੇ ਵਿੱਚ ਭੁੱਲਿਆ ਕੀ ਮੰਨਦੇ ਤੁਸੀਂ ਜਿਵੇਂ ਤੁਸੀਂ ਕਿ ਅਕਾਲੀ ਦਲ ਹੂਨ ਖਾਲੀ ਦਲ ਹੋ ਗਿਆ ਕਿ ਇਸ ਦੀ ਮੁੱਖ وجہ ਜਿਵੇਂ ਦੋ ਫਾੜ ਹੋਣ ਦੀ ਅਕਾਲੀ ਦਲ ਸੁਪੀਰ ਬਾਦਲ ਤੇ ਵਿਕਰਮ ਜੀ ਕੀ ਨਹੀਂ ਮੈਂ ਵੇਖੋ ਇਹ ਸਾਰਿਆਂ ਦੇ ਸਾਹਮਣੇ ਮੈਂ ਤੁਹਾਨੂੰ ਦੱਸਿਆ ਮੈਂ ਜਾਤੀ ਤੌਰ ਤੇ ਕਿਸ ਦੇ ਖਿਲਾਫ ਨਹੀਂ ਬੋਲਣਾ ਜਾਤੀ ਕਿਉਂਕਿ ਅਸੀਂ ਇੱਥੇ ਛਕਦੇ ਛਕਾਉਂਦੇ ਰਹੇ ਹਾਂ ਜਾਤੀ ਤੌਰ ਤੇ ਨਹੀਂ ਇਹ ਜੇ ਕੋਈ ਘਾਟਾਂ ਆਈਆਂ ਨੇ ਲੋਕਾਂ ਨੇ ਮਹਿਸੂਸ ਕੀਤਾ ਤੇ ਚਾਰ ਵਾਰ ਹਾਰ ਹੋ ਗਈ ਸਾਡੀ ਚਾਰ ਵਾਰ ਹਾਰ ਹੋ ਗਈ ਨਾ ਤੇ ਜਦੋਂ 1000 ਹੋ ਜੇ ਉਦੋਂ ਹੀ ਕਾਲੀਗੱਲ ਦੇ ਪ੍ਰਧਾਨ ਜਾਂ ਕਿਸੇ ਵੀ ਪਾਰਟੀ ਦੇ ਉਹ ਅਸਤੀਫਾ ਦੇ ਦਿੰਦੇ ਹੁੰਦੇ ਆ ਮੈਂ ਸਮਝਦਾ ਜਿਹੜਾ ਕੇਜਰੀਵਾਲ ਉਹਨੂੰ ਵੀ ਦੇਣਾ ਚਾਹੀਦਾ ਸੀ ਦੇਖੋ ਕਿੰਨੇ ਵੱਡੇ ਉਹਦੇ ਤੇ ਇਹ ਵੇਲੇ ਰੇਤਾ ਦੇ ਦੂਜੇ ਜਿਹੜੇ ਵੱਡੇ ਵੱਡੇ ਇੰਜ਼ਾਮ ਲਾ ਕੇ ਉਹ ਆਲਾ ਵੀ ਮੈਂ ਛੱਡ ਨਹੀਂ ਜੇਲ੍ਹ ਚ ਵੀ ਚਲਾ ਗਿਆ ਉਹ ਤੁਸੀਂ ਵੇਖ ਲੇ ਉਹ ਨਾਲ ਟਾਈਮ 'ਚ ਕੋਰਟ ਨੇ ਨੰਗਾ ਵੀ ਕਰਤਾ ਸਾਰਾ ਕੁਝ ਜਿਹੜਾ ਘਟਾਲਾ ਹੈ ਤੇ ਬਲੇ ਬੈਠੇ ਆ ਔਰ ਕਾਲੀ ਦਲ ਦੇ ਪ੍ਰਧਾਨ ਵੀ ਚਾਹੀਦਾ ਹੈ ਜਦੋਂ ਉਹਨਾਂ ਦੀ ਪਹਿਲੀ ਹਾਰ ਹੋਈ ਸੀ ਉਹ ਕਿਦਾ ਲੋਪ ਚੁੱਕੋ ਵੀ ਮੈਂ ਮਤਲਬ ਇਹ ਕਾਲੀ ਦਲ ਦੀ ਹਾਰ ਹੋ ਗਈ ਆ ਮੈਂ ਨਾਟਕ ਤੌਰ ਤੇ ਆਪਣੀ ਹਾਰ ਨੂੰ ਕਬੂਲਦਾ ਫਿਰ ਦੂਜੀ ਵਾਰੀ ਤੀਜੀ ਵਾਰੀ ਹੁਣ ਤਾਂ ਅਸੀਂ ਚੌਥੇ ਨੰਬਰ ਤੇ ਆ ਗਏ ਪੰਜਾਬ ਦੇ ਵਿੱਚ ਅਹਿਲ ਚੌਥੇ ਨੰਬਰ ਤੇ ਆ ਕਾਲੀ ਦਲ ਹੁਣ ਤਾਂ ਬਹੁਤ ਕੰਮ ਕਰਨ ਦੀ ਲੋੜ ਆ ਪਿੰਡ ਲੈਵਲ ਤੇ ਔਰ ਕਾਈ ਲੈਵਲ ਤੇ ਹੈਡ ਆਫ ਸਮਰਸਰ ਬਣਾਇਆ ਜਾਏਗਾ ਹੈਡ ਆਫ ਸਮਰਸਰ ਸਾਹਿਬ ਨੂੰ ਬਣਾਇਆ ਜਾਏਗਾ ਕੋਣਾਂਲੇ ਸਮੇਂ ਵਿੱਚ ਕੋਈ ਹੋਰ ਵੱਡੀ ਫਿਟ ਨਹੀਂ ਹੋ ਸਕਦੀ ਹਾਂਜੀ ਆਉਣ ਵਾਲੇ ਸਮੇਂ 'ਚ ਕੋਈ ਹੋਰ ਡੀਪੀਡੀ ਹੋ ਸਕਦੀ ਹੈ ਹਾਂ ਬਿਲਕੁਲ ਆ ਪਹਿਲੀ ਤੋਂ ਬਾਅਦ ਫਿਰ ਮੀਟਿੰਗਾਂ ਹੀ ਕਰਨੀਆਂ ਫਿਰ ਅਸੀਂ ਜ਼ਿਲ੍ਹੇ ਵਈ ਜਾਣਾ ਔਰ ਜਿਹੜੇ ਵਰਕਰ ਸਹਿਬਾਨ ਇੱਕ ਤਾਂ ਘਰ 'ਚ ਮਜੂਜ਼ ਹੋ ਗਏ ਬਹਿ ਗਿਆ ਜਿਹੜਾ ਅਸਲੀ ਕਾਲੀ ਸੀ ਝੇਲ ਕਟਨਾਲਾ ਔਰ ਪੰਥਲੀ ਮਰ ਮਟਨਾਲਾ ਜਿਹੜਾ ਬੰਦਾ ਸੀ ਉਹ ਤਾਂ ਘਰ 'ਚ ਬਹਿ ਕੇ ਆਖਰੀ ਸਵਾਲ ਆ ਕਿ ਜ਼ਿਲ੍ਹਾ ਲੈਵਲ ਤੇ ਵੀ ਬਲੀ ਕਿੰਨੇ ਆਣੀਆਂ ਹਾਂ ਹਾਂਜੀ ਆਖਰੀ ਸਵਾਲ ਆ ਕਿ ਜ਼ਿਲ੍ਹਾ ਲੈਵਲ ਤੇ ਵੀ ਬਲੀ ਕਿੰਨੇ ਆਣੀਆਂ ਬਿਲਕੁਲ ਹਰ ਲੈਵਲ ਤੇ ਜਿਹੜਾ ਢਾਂਚਾ ਹੈ ਉਹਨੂੰ ਤੰਦਰੁਸਤ ਕਰਨ ਵਾਸਤੇ ਜਿਹੜਾ ਬਿਮਾਰ ਹੋ ਗਿਆ ਜਿਹੜਾ ਆਕਸੀਜਨ ਤੇ ਹੈ ਇਸ ਵੇਲੇ ਉਹਨਾਂ ਦੀ ਆਕਸੀਜਨ ਲਾ ਕੇ ਔਰ ਉਹਨੂੰ ਤੰਦਰੁਸਤ ਕਰਕੇ ਪੰਥ ਦੇ ਸਾਹਮਣੇ ਇੱਕ ਐਸਾ ਢਾਂਚਾ ਪੇਸ਼ ਕਰਾਂਗੇ ਜਿਹਨੂੰ ਸਾਰੀ ਕੌਮ ਮੰਨੂਗੀ ਲੇਕਿਨ ਅਸੂਸੀ ਅਕਾਲੀ ਦਲ ਤੋਂ ਸਿੱਧਾ ਰਹਿਦਾ ਕਿ ਉਸੇ ਅਕਾਲੀ ਦਲ ਨੂੰ ਨਾਲ ਲੈ ਕੇ ਚੱਲੋਗੇ ਜਾਂ ਵੱਖਰੀ ਅਕਾਲੀ ਦਲ ਸੱਜੀ ਨਹੀਂ ਵੇਖੋ ਲੀਡਰਸ਼ਿਪ ਚੇਂਜ ਕਰਨੀ ਥੱਲੇ ਵਾਲੇ ਵਰਕਰਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਤੁਹਾਡਾ ਕਸੂਰ ਕੋਈ ਨਹੀਂਗਾ ਥੱਲੇ ਵਾਲੇ ਵਰਕਰ ਦਾ ਕੋਈ ਕਸੂਰ ਨਹੀਂਗਾ ਜਿਹੜਾ ਥੱਲੇ ਵਾਲਾ ਪਿੰਡੂ ਵਰਕਰ ਆ ਜਾਂ ਜਿਹੜਾ ਸਰਕਲ ਦਾ ਪ੍ਰਧਾਨ ਆਣਾ ਚਾਹੀਦਾ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਇਹ ਤਾਂ ਹਾਈ ਲੈਵਲ ਦੀ ਲੀਡਰਸ਼ਿਪ ਸੀ ਜਿਹਨਾਂ ਸਹੀ ਗੋਈ ਨਹੀਂ ਕਿ ਦਿੱਤੀ ਉਹ ਚੇਂਜ ਕਰਨ ਦੀ ਥਲੋੜ ਹੈ ਠੀਕ ਹੈ ਜੀ